ਜ਼ਿਲ੍ਹਾ ਅੰਮ੍ਰਿਤਸਰ ਦੇ ਵਿਧਾਨ ਸਭਾ ਹਲਕਾ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਅਠਾਈ ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ। ਪੁਲਿਸ ਦੀ ਤੇ ਪੰਜਾਬ ਸਰਕਾਰ ਦੀ ਕਾਰਵਾਈ ਇੱਥੋਂ ਦੇਖਣ ਨੂੰ ਮਿਲਦੀ ਕਿ ਇੱਕ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਪਿੰਡ ਦੇ ਵਿੱਚ ਹੀ ਦੇਸੀ ਲਾਹਣ ਸ਼ਰੇਆਮ ਵਿਕ ਰਹੀ ਆ। ਹਾਲਾਂਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸਮੇਤ ਆਮ ਆਦਮੀ ਪਾਰਟੀ ਦੇ ਵੱਡੇ ਨੇਤਾ ਜਿਹੜੇ ਸੰਵਿਧਾਨਕ ਅਹੁਦਿਆਂ ਤੇ ਵੀ ਬੈਠੇ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਵਿਧਾਇਕਾਂ ਨੂੰ ਤੇ ਹੋਰ ਲੀਡਰਾਂ ਨੂੰ ਸਹੁੰ ਚੁਕਾਈ ਸੀ, ਅਸੀਂ ਨਾ ਸ਼ਰਾਬ ਵੇਚਾਂਗੇ ਨਾ ਵੇਚਣ ਵਾਲਿਆਂ ਦੇ ਹੱਕ ਦੇ ਵਿੱਚ ਤੇ ਪੰਜਾਬ 'ਚ ਨਸ਼ਾ ਮੁਕਤ ਜਿਹੜਾ ਪੰਜਾਬ ਨੂੰ ਕਰਨ ਦੀ ਵੱਡੇ ਪੱਧਰ ਤੇ ਕੋਸ਼ਿਸ਼ ਕਰਾਂਗੇ। ਪਰ ਹੈਰਾਨੀ ਵਾਲੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਪਿੰਡ ਦੇ ਵਿੱਚ ਹੀ ਦੋ ਨੰਬਰ ਦੀ ਸ਼ਰਾਬ ਵਿਕ ਰਹੀ ਹੈ। ਜਦ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਬਿਕਰਮ ਸਿੰਘ ਮਜੀਠੀਆ ਨੇ ਇਹ ਮੁੱਦਾ ਬਣਾ ਕੇ ਸਰਕਾਰ ਨੂੰ ਘੇਰਿਆ ਤੇ ਫਿਰ ਪੰਜਾਬ ਪੁਲਿਸ ਨੂੰ ਮੁਕੱਦਮਾ ਦਰਜ ਕਰਨਾ ਪਿਆ। ਜ਼ਿਲ੍ਹਾ ਅੰਮ੍ਰਿਤਸਰ ਦੇ ਹੀ ਵਿਧਾਨ ਸਭਾ ਹਲਕਾ ਬਾਬਾ ਬਕਾਲਾ, ਬਾਬਾ ਬਕਾਲਾ ਤੋਂ ਆਮ ਆਦਮੀ ਪਾਰਟੀ ਦੇ MLA dalbir singh tong ਔਰ ਦਲਬੀਰ ਸਿੰਘ ਟੌਂਗ ਦੇ ਪਿੰਡ ਜੱਦੀ ਟੌਂਗ ਪਿੰਡ ਜਿਹੜਾ ਟੌਂਗ ਆ, ਉੱਥੇ ਸ਼ਰੇਆਮ ਸ਼ਰਾਬ ਵਿਕ ਰਹੀ ਆ। ਪੁਲਿਸ ਨੇ ਛਾਪਾ ਮਾਰਿਆ ਤੇ ਫਿਰ ਸ਼ਰਾਬ ਦੀਆਂ ਭੱਠੀਆਂ ਵੀ ਜਿਹੜੀਆਂ ਨੇ ਪੁਲਿਸ ਨੂੰ ਦਿਖੀਆਂ ਤੇ ਫਿਰ ਵੱਡੇ ਪੱਧਰ ਤੇ ਲਾਹਣ ਵੀ ਬਰਾਮਦ ਕੀਤੀ ਤੇ ਮੁਕੱਦਮਾ ਵੀ ਦਰਜ ਕੀਤਾ, ਲੇਕਿਨ ਹਾਲੇ ਤੱਕ ਪੁਲਿਸ ਨੇ ਕੋਈ ਗ੍ਰਿਫਤਾਰੀ ਨਹੀਂ ਕੀਤੀ। ਹੋ ਸਕਦਾ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਤੇ ਕਿਸੇ ਦਾ ਦਬਾਅ ਹੋਵੇ। ਪੂਰੀ ਖਬਰ ਹੈ ਜਿਹੜੀ ਆਈ ਹੈ ਕਿ ਪੰਜਾਬ 'ਚ ਧੜਾਧੜ ਜਿਹੜੀ ਆ ਗੈਰ ਕਾਨੂੰਨੀ ਸ਼ਰਾਬ ਜਿਹੜੀ ਆ ਉਹ ਵਿਕ ਰਹੀ ਆ। ਥੈਲੀ ਤੇ ਬੋਤਲਾਂ ਵਿੱਚ ਭਰ ਕੇ ਜਿਹੜੇ ਲੋਕ ਜਾ ਰਹੇ ਸੀ, ਜਿਨ੍ਹਾਂ ਨੂੰ ਫਿਰ ਪੁਲਿਸ ਨੇ ਨਾਕਾ ਲਗਾਇਆ ਤੇ ਫਿਰ ਪਤਾ ਲੱਗਾ ਕਿ ਇਹ ਕਿਹੜੇ ਪਿੰਡ 'ਚ ਸ਼ਰਾਬ ਬਣਦੀ ਹੈ ਤੇ ਕਿੱਥੇ ਵਿਕਦੀ ਆ ਤੇ ਉਹ ਪਿੰਡ ਕਿਹਦਾ ਹੈ। ਹਾਲਾਂਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਵਿਧਾਨ ਸਭਾ ਹਲਕਾ ਮਜੀਠਾ ਦੇ ਪੰਜ ਸੱਤ ਪਿੰਡਾਂ ਦੇ ਵਿੱਚ ਅਠਾਈ ਲੋਕਾਂ ਦੀ ਮੌਤ ਹੋ ਚੁੱਕੀ ਹੈ, ਲੇਕਿਨ ਫਿਰ ਇੱਕ ਖਬਰ ਸਾਹਮਣੇ ਆਈ ਹੈ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਹੀ ਪਿੰਡ ਟੌਂਗ ਟੌਂਗ ਦੇ ਵਿੱਚ ਵੀ ਜਿਹੜੀ ਆ ਗੈਰ ਕਾਨੂੰਨੀ ਸ਼ਰਾਬ ਵਿਕਣ ਦਾ ਮਾਮਲਾ ਸਾਹਮਣੇ ਆ। ਇਸ ਪਿੰਡੋਂ ਜਿਹੜੇ ਦੂਜੇ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਲਿਫਾਫਿਆਂ 'ਚ ਤੇ ਬੋਤਲਾਂ ਦੇ ਵਿੱਚ ਭਰ ਕੇ ਜਿਹੜੀ ਗੈਰ ਕਾਨੂੰਨੀ ਸ਼ਰਾਬ ਆ, ਜਿਹਨੂੰ ਲਾਹਣ ਆਖਿਆ ਜਾਂਦਾ, ਉਹ ਲੈ ਕੇ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਜਾ ਰਹੇ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਮਜੀਠਾ ਦੇ ਵਿੱਚ ਅਠਾਈ ਮੌਤਾਂ ਹੋਣ ਤੋਂ ਬਾਅਦ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੇ ਰੱਜ ਕੇ ਭੰਡਿਆ ਸੀ, ਲੇਕਿਨ ਇਸ ਦੇ ਬਾਵਜੂਦ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਅਗਰ ਐਮਐਲਏ ਦੇ ਪਿੰਡਾਂ ਦੇ ਵਿੱਚ ਹੀ ਸ਼ਰਾਬ ਵਿਕਦੀ ਹੈ, ਇਹ ਹੋ ਨਹੀਂ ਸਕਦਾ ਕਿ ਪਿੰਡ ਦੇ ਵਿੱਚ ਐਮਐਲਏ ਨੂੰ ਜਾਂ ਐਮਐਲਏ ਦੇ ਸਮਰਥਕਾਂ ਨੂੰ ਇਹ ਪਤਾ ਹੀ ਨਾ ਹੋਵੇ ਕਿ ਉਹਦੇ ਪਿੰਡ ਦੇ ਵਿੱਚ ਕੀ ਕੁਝ ਚੱਲ ਰਿਹਾ। ਹੁਣ ਜਦੋਂ ਨਾਕਾ ਲਾਇਆ ਸੀ ਤੇ ਇੱਕ ਸਭ ਤੋਂ ਪਹਿਲਾਂ ਇੱਕ ਬਜ਼ੁਰਗ ਉਸ ਪਿੰਡੋਂ ਜਿਹੜੇ ਵੀ ਐਮਐਲਏ ਦਾ ਪਿੰਡ ਸੀ ਉੱਥੋਂ ਸ਼ਰਾਬ ਲੈ ਕੇ ਆ ਰਿਹਾ ਸੀ। ਉਹ ਬੰਦਾ ਤੇ ਵੈਸੇ ਅੰਗ ਹੀ ਨਹੀਂ, ਜਦੋਂ ਉਹਨੂੰ ਪੁੱਛਿਆ ਕਿ ਕਿੱਥੋਂ ਸ਼ਰਾਬ ਲੈ ਕੇ ਆਇਆ ਤੇ ਉਹਨੇ ਦੱਸਿਆ ਕਿ ਟੌਂਗ ਪਿੰਡੋਂ ਲੈ ਕੇ ਆ, ਉੱਥੇ ਆਮ ਆਦਮੀ ਪਾਰਟੀ ਦਾ ਵੀ ਦਫ਼ਤਰ ਆ ਤੇ ਉਹਦੇ ਨੇੜੇ ਵੀ ਉਹ ਸ਼ਰਾਬ ਲੈ ਕੇ ਆਇਆ। ਪੰਜਾਹ ਰੁਪਏ ਦੇ ਵਿੱਚ ਉਹ ਕਹਿੰਦੇ ਕਿ ਇੱਕ ਸ਼ਰਾਬ ਦੀ ਥੈਲੀ ਵੇਚਦੇ ਨੇ ਤੇ ਮੈਂ ਉਹ ਲੈ ਕੇ ਆਇਆ। ਫਿਰ ਡਿਪਾਰਟਮੈਂਟ ਜਾਂ ਕੁਝ ਹੋਰ ਲੋਕਾਂ ਨੇ ਤਿੰਨ ਵੀਡੀਓ ਬਣਾਈਆਂ, ਉਹ ਵੱਖ-ਵੱਖ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ। ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਤੇ ਪੰਜਾਬ ਦੇ ਸਾਬਕਾ ਵਜ਼ੀਰ ਬਿਕਰਮ ਸਿੰਘ ਮਜੀਠੀਆ ਦੇ ਜਦੋਂ ਹੱਥ ਇਹ ਵੀਡੀਓ ਲੱਗੀ ਤਾਂ ਉਹਨਾਂ ਨੇ ਆਪਣੇ ਟਵਿੱਟਰ ਹੈਂਡਲ ਤੇ ਜਿਹੜੀ ਜਾਂ ਸੋਸ਼ਲ ਮੀਡੀਆ ਖਾਤਿਆਂ ਤੇ ਜਿਹੜੀ ਇਹ ਵੀਡੀਓ ਰਾਹੀਂ ਪੰਜਾਬ ਸਰਕਾਰ ਕੋਲ ਜਵਾਬ ਮੰਗਿਆ ਤੇ ਫਿਰ ਪੰਜਾਬ ਪੁਲਿਸ, ਖਾਸ ਕਰਕੇ ਦਿਹਾਤੀ ਪੁਲਿਸ ਨੇ ਮੁਕੱਦਮਾ ਦਰਜ ਕਰ ਦਿੱਤਾ ਹੈਗਾ ਔਰ ਸ਼ਰਾਬ ਜਿਹੜੇ ਗੈਰ ਕਾਨੂੰਨੀ ਵੇਚਣ ਵਾਲਿਆਂ ਦੇ ਮੁਕੱਦਮਾ ਦਰਜ, ਲੇਕਿਨ ਗ੍ਰਿਫਤਾਰੀ ਨਹੀਂ। ਪਹਿਲੀ ਜਿਹੜੀ ਵੀਡੀਓ ਆਈ ਉਹਦੇ ਵਿੱਚ ਇੱਕ ਬੰਦਾ ਵਾ, ਉਹ ਸਾਈਕਲ ਤੇ ਦੋ ਆ ਰਹੇ, ਉਹਦੇ ਦੋ ਜਾਣੇ ਸਾਈਕਲ ਤੇ, ਉਹਨਾਂ ਸਾਈਕਲ ਤੇ ਇੱਕ ਥੈਲਾ ਜਿਹੜਾ ਝੋਲਾ ਟੰਗਿਆ ਹੋਇਆ ਸੀ, ਇੱਕ ਥੈਲਾ ਪਿੱਛੇ ਬੈਠੇ ਵਿਅਕਤੀ ਨੇ ਫੜਿਆ ਹੋਇਆ ਸੀ। ਜਦੋਂ ਲੋਕਾਂ ਨੇ ਉਹ ਥੈਲਾ ਝੋਲਾ ਖੋਹਿਆ ਤਾਂ ਉਹਦੇ ਵਿੱਚ ਸ਼ਰਾਬ ਦੀਆਂ ਭਰੀਆਂ ਥੈਲੀਆਂ ਸੀ। ਸਾਈਕਲ ਚਲਾਉਣ ਵਾਲੇ ਵਿਅਕਤੀ ਨੇ ਦੱਸਿਆ ਕਿ ਉਹ ਸ਼ਰਾਬ ਪਿੰਡ ਟੌਂਗ ਤੋਂ ਲੈ ਕੇ ਆਏ ਨੇ, ਉਹ ਖੁਦ ਜਲੂਪੁਰ ਖੇੜੇ ਦਾ ਰਹਿਣ ਵਾਲਾ। ਇਹ ਪਿੰਡ ਜਲੂਪੁਰ ਖੇੜਾ ਲੋਕ ਸਭਾ ਮੈਂਬਰ ਜਿਹੜੇ ਤਰਨਤਾਰਨ ਤੋਂ ਅੰਮ੍ਰਿਤਪਾਲ ਸਿੰਘ, ਉਹ ਉਹਨਾਂ ਦਾ ਜੱਦੀ ਪਿੰਡ ਆ। ਹੁਣ ਇਹ ਟੌਂਗ ਪਿੰਡ ਆਮ ਆਦਮੀ ਪਾਰਟੀ ਦੇ ਐਮ ਐਲ ਏ ਦਾ। ਇਹਨਾਂ ਨੇ ਜਿਹੜੀ ਵੀਡੀਓ, ਜਦੋਂ ਦੋ ਜਣੇ ਸਾਈਕਲ ਤੇ ਆ ਰਹੇ ਸੀ, ਇੱਕ ਪੁਲੀ ਤੇ ਖੜੇ ਸੀ ਤੇ ਸਾਈਕਲ ਦੇ ਅੱਗੇ ਝੋਲਾ ਟੰਗਿਆ ਸੀ ਦੋਨੇ, ਤੇ ਪਿੱਛੇ ਇੱਕ ਹੋਰ ਬੰਦਾ ਬੈਠਾ ਸੀ, ਉਹਦੇ ਹੱਥਾਂ ਦੇ ਵਿੱਚ ਵੀ ਝੋਲਾ। ਦੂਜੀ ਵੀਡੀਓ ਆ ਇੱਕ ਬਣੀ, ਇੱਕ ਲੜਕਾ, ਉਹਨੇ ਹਰੇ ਰੰਗ ਦੀ ਜਿਹੜੀ ਟੀ-ਸ਼ਰਟ ਜਿਹੜੀ ਪਾਈ ਆ, ਉਹ ਵੀ ਰੰਗ ਰੋਗਨ ਦਾ ਕੰਮ ਕਰਦਾ ਹੈਗਾ। ਜਦੋਂ ਉਹਨੂੰ ਰੋਕ ਕੇ ਪੁੱਛਿਆ ਗਿਆ ਤੇ ਉਹ ਦੱਸਿਆ ਕਿ ਉਹ ਨਿਰੰਜਨਪੁਰ ਤੋਂ ਆਇਆ ਤੇ ਉਹ ਸ਼ਰਾਬ ਜਿਹੜਾ ਵਾ ਉਹ ਟੌਂਗ ਪਿੰਡ ਤੋਂ ਲੈ ਕੇ ਆ ਰਿਹਾ ਵਾ। ਉਹ ਕਹਿੰਦੇ ਕਿ ਜਿਸ ਤੋਂ ਉਹਨੇ ਸ਼ਰਾਬ ਲਈ ਆ ਉਹਦਾ ਨਾਮ ਨਹੀਂ ਜਾਣਦਾ, ਪਰ ਸ਼ਰਾਬ ਵੇਚਣ ਵਾਲਾ ਅੰਗਹੀਨ ਆ। ਤੀਜੀ ਵੀਡੀਓ ਇੱਕ ਬਜ਼ੁਰਗ ਆ ਜਿਹਨੇ ਟੀ-ਸ਼ਰਟ ਪਾਈ ਆ, ਗਲ ਦੇ ਵਿੱਚ ਪਰਨਾ ਵੀ ਵਲੇਟਿਆ ਹੋਇਆ, ਉਹ ਪੈਦਲ ਆ ਰਿਹਾ। ਜਦੋਂ ਉਹਦੀ ਤਲਾਸ਼ੀ ਲਈ ਤਾਂ ਉਹਦੇ ਕਮਰ, ਮਤਲਬ ਲੱਕ ਦੇ ਨਾਲ ਵੀ ਉਹਨੇ ਸ਼ਰਾਬ ਦੀਆਂ ਬੋਤਲਾਂ ਲੁਕਾਈਆਂ। ਇਸ ਉਹਨੇ ਦੱਸਿਆ ਕਿ ਉਹ ਸ਼ਰਾਬ ਪਿੰਡ ਟੌਂਗ ਤੋਂ ਲੈ ਕੇ ਆਇਆ। ਉਸਨੇ ਦੱਸਿਆ ਕਿ ਉਹ ਨਾਮ ਤਾਂ ਨਹੀਂ ਜਾਣਦਾ, ਲੇਕਿਨ ਐਮ ਐਲ ਏ ਦੇ ਆਫਿਸ ਦੇ ਨਾਲ ਹੀ ਉਹ ਘਰ ਵਾ ਜਿੱਥੋਂ ਉਹ ਸ਼ਰਾਬ ਲੈ ਕੇ ਆਇਆ। ਹੁਣ ਇਸ ਮਸਲੇ ਦੇ ਵਿੱਚ ਬਾਬਾ ਬਕਾਲਾ ਦੇ ਡੀ ਐਸ ਪੀ ਧਰਮਿੰਦਰ ਕਲਿਆਣ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਉਹਨੇ ਕਿਹਾ ਕਿ ਜਿਹੜੀਆਂ ਵੀਡੀਓ ਸਾਹਮਣੇ ਆਈਆਂ ਉਹਨੂੰ ਲੈ ਕੇ ਫਿਰ ਪੁਲਿਸ ਪਾਰਟੀ ਨੇ ਛਾਪਾ ਮਾਰੇ, ਉੱਥੋਂ ਦੋ ਸ਼ਰਾਬ ਦੀਆਂ ਜਿਹੜੀਆਂ ਭੱਠੀਆਂ ਨੇ ਉਹ ਫੜੀਆਂ ਗਈਆਂ, ਜਿਹਦੇ 'ਚ ਗੈਰ ਕਾਨੂੰਨੀ ਜਿਹੜੀ ਸ਼ਰਾਬ ਬਣਾਈ ਜਾ ਰਹੀ। ਇਸ ਮਾਮਲੇ 'ਚ ਉਹਨਾਂ ਕਿਹਾ ਕਿ ਦੋ ਮੁਕੱਦਮੇ ਦਰਜ ਕਰ ਲਏ ਨੇ ਤੇ ਉਹਨਾਂ ਕਿਹਾ ਕਿ ਅੰਮ੍ਰਿਤਸਰ ਦੇ ਮਜੀਠਾ ਵਰਗੀ ਜਿਹੜੀ ਆ ਇਹਦੇ 'ਚ ਮੈਥਾਲੋਨ ਨਹੀਂ ਹੈ ਜਿਹੜਾ ਕੈਮੀਕਲ ਆ, ਪਰ ਇਹ ਲਾਹਨ ਜਿਹੜੀ ਆ ਇਹ ਬਣਾਈ ਗਈ ਆ। ਹੁਣ ਇਸ ਮਸਲੇ ਦੇ ਵਿੱਚ ਹਾਲਾਂਕਿ ਬਾਬਾ ਬਕਾਲਾ ਦੇ ਜਿਹੜੇ ਐਮ ਐਲ ਏ ਨੇ ਆਮ ਆਦਮੀ ਪਾਰਟੀ ਤੋਂ ਦਲਬੀਰ ਸਿੰਘ ਟੌਂਗ, ਉਹ ਚੁੱਪ ਨੇ, ਪਰ ਟੌਂਗ ਉਹਨਾਂ ਦਾ ਜੱਦੀ ਪਿੰਡ ਆ। ਹੁਣ ਅੰਮ੍ਰਿਤਸਰ ਜਿਹੜੇ ਸ਼ਰਾਬ ਜ਼ਹਿਰੀਲੀ ਸ਼ਰਾਬ ਕਾਂਡ ਦੇ ਮਸਲੇ ਦੇ ਵਿੱਚ ਗਿਆਰਾਂ ਮਈ ਨੂੰ ਜਿਹੜਾ ਸਾਹਮਣੇ ਆਇਆ ਸੀ, ਪਿੰਡ ਥਰੀਏ ਵਾਲੇ ਦੇ ਵਿੱਚ ਤਿੰਨ ਲੋਕਾਂ ਦੇ ਘਰਾਂ ਤੋਂ ਸ਼ਰਾਬ ਖਰੀਦੀ ਗਈ ਸੀ। ਬਾਰਾਂ ਮਈ ਨੂੰ ਮਰਾੜੀ ਕਲਾਂ ਪਿੰਡ ਦੇ ਪੰਤਾਲੀ ਸਾਲ ਦੇ ਇੱਕ ਮੇਜਰ ਸਿੰਘ ਸ਼ਰਾਬ ਪੀਣ ਤੋਂ ਬਾਅਦ ਬੇਹੋਸ਼ ਹੋ ਗਏ, ਜੋ ਹਸਪਤਾਲ ਲਿਜਾਇਆ ਗਿਆ ਤਾਂ ਉਹਦੀ ਰਾਤ ਦੇ ਵਿੱਚ ਮੌਤ ਹੋ ਗਈ। ਉਹਦਾ ਦੁਪਹਿਰ ਨੂੰ ਅੰਤਮ ਸੰਸਕਾਰ ਕਰ ਦਿੱਤਾ, ਲੇਕਿਨ ਸ਼ਾਮ ਹੁੰਦੇ ਮਰਾੜੀ ਕਲਾਂ ਦੇ ਵਿੱਚ ਹੀ ਚਾਰ ਲੋਕਾਂ ਦੀ ਹੋਰ ਮੌਤ ਹੋ ਗਈ। ਫਿਰ ਲਾਗਲੇ ਪਿੰਡਾਂ ਦੇ ਵਿੱਚ ਖਬਰ ਪਹੁੰਚ ਗਈ ਤੇ ਫਿਰ ਪਤਾ ਲੱਗਾ ਕਿ ਸੱਤ ਪਿੰਡਾਂ ਦੇ ਵਿੱਚ ਬਾਰਾਂ ਮਈ ਨੂੰ ਚੌਦਾਂ ਲੋਕਾਂ ਦੀ ਮੌਤ ਹੋਈ। ਫਿਰ ਬਾਰਾਂ ਤੇ ਤੇਈ ਮਈ ਨੂੰ ਪੁਲਿਸ ਨੇ ਸ਼ਰਾਬ ਵੇਚਣ ਵਾਲੇ ਛੇ ਲੋਕਾਂ ਦੇ ਨੂੰ ਗ੍ਰਿਫਤਾਰ ਕਰ ਲਿਆ ਔਰ ਇਸ ਤੋਂ ਸਾਹਿਬ ਸਿੰਘ ਦੀ ਜਾਣਕਾਰੀ ਮਿਲੀ। ਸਾਹਿਬ ਸਿੰਘ ਹੀ ਮਾਸਟਰਮਾਈਂਡ ਦੱਸਿਆ ਗਿਆ। ਫਿਰ ਤੇਰਾਂ ਮਈ ਨੂੰ ਸੱਤ ਪਿੰਡਾਂ ਦੇ ਪਿੰਡਾਂ ਦੇ ਮਰਨ ਵਾਲੇ ਜਿਨ੍ਹਾਂ ਨੇ ਜ਼ਹਿਰੀਲੀ ਸ਼ਰਾਬ ਪੀਤੀ, ਤੇਈ ਗਿਣਤੀ ਹੋ ਗਈ ਸੀ। ਫਿਰ ਮੁੱਖ ਮੰਤਰੀ ਭਗਵੰਤ ਮਾਨ ਬਰਾੜੀ ਕਲਾਂ ਪਹੁੰਚੇ, ਉਹਨਾਂ ਨੇ ਪੀੜਤ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ, ਦਸ ਦਸ ਲੱਖ ਰੁਪਈਆ ਜਿਹੜਾ ਵਾ ਉਹ ਪੀੜਤ ਪਰਿਵਾਰਾਂ ਨੂੰ ਦੇਣ ਦੀ ਗੱਲ ਕੀਤੀ। ਬੀਤੇ ਦਿਨ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਣੀ ਦਸ ਦਸ ਲੱਖ ਰੁਪਈਏ ਵੀ ਦੇ ਕੇ ਆਏ ਨੇ। ਤੇਰਾਂ ਚੌਦਾਂ ਮਈ ਨੂੰ ਪੰਜਾਬ ਪੁਲਿਸ ਨੇ ਪੰਜਾਬ ਆ ਰਹੀ ਸੋਲਾਂ ਲੀਟਰ ਮੈਥਨੋਲ ਜਿਹੜਾ ਕੈਮੀਕਲ ਉਹ ਬਰਾਮਦ ਕੀਤਾ ਗਿਆ। ਭੇਜਣ ਵਾਲੇ ਬਾਪ ਬੇਟਾ ਦਿੱਲੀ ਤੋਂ ਅਰੈਸਟ ਕਰਕੇ ਵੀ ਲਿਆਂਦੇ ਨੇ ਤੇ ਪੰਦਰਾਂ ਮਈ ਨੂੰ ਮਰਨ ਵਾਲਿਆਂ ਦੀ ਗਿਣਤੀ ਸਤਾਈ ਹੋ ਗਈ ਤੇ ਹੁਣ ਅਠਾਈ ਹੋ ਚੁੱਕੀ ਹੈ। ਅੱਠ ਪਿੰਡ ਜਿਹੜੇ ਨੇ ਜਿੱਥੇ ਅਠਾਈ ਮੌਤਾਂ ਹੋ ਚੁੱਕੀਆਂ ਨੇ। ਭੰਗਾਲੀ ਕਲਾਂ ਦੇ ਵਿੱਚ ਇਕਬਾਲ ਸਿੰਘ, ਰਮਨਦੀਪ ਸਿੰਘ, ਰੂਬਨਜੀਤ ਸਿੰਘ, ਬਲਬੀਰ ਸਿੰਘ, ਰਾਜਾ ਜੋਗਿੰਦਰ ਸਿੰਘ ਤੇ ਸਰਵਨ ਸਿੰਘ। ਪਿੰਡ ਭੰਗਵਾਂ ਦੇ ਵਿੱਚ ਸਤਪਾਲ ਸਿੰਘ, ਮੁਖਤਾਰ ਸਿੰਘ, ਸਵਿੰਦਰ ਸਿੰਘ, ਜਸਵੰਤ ਸਿੰਘ, ਹਰਭਜਨ ਸਿੰਘ, ਦਿਲਬਾਗ ਸਿੰਘ। ਮਰਾੜੀ ਕਲਾਂ ਦੇ ਮੇਜਰ ਸਿੰਘ, ਪਰਮਜੀਤ ਸਿੰਘ, ਤਸਬੀਰ ਸਿੰਘ, ਸੁਖਵਿੰਦਰ ਸਿੰਘ ਅਤੇ ਸਰਬਜੀਤ ਸਿੰਘ। ਥਰੀਏ ਵਾਲੇ ਚ ਕਰਨੈਲ ਸਿੰਘ, ਅਜੀਤ ਸਿੰਘ, ਜੋਗਿੰਦਰ ਸਿੰਘ। ਪਤਾਲਪੁਰੀ ਪਿੰਡ 'ਚ ਰੋਮੀ ਤੇ ਗੰਜੂ ਰਾਮ। ਕਰਨਾਲਾ ਪਿੰਡ 'ਚ ਕਾਕਾ ਤੇ ਗਗਨਨਾਮ ਨਾਮਕ ਵਿਅਕਤੀ। ਤਲਵੰਡੀ ਖੁੰਮਨ ਦੇ ਵਿੱਚ ਅਮਰਪਾਲ ਸਿੰਘ ਦੀ ਮੌਤ ਤੇ ਇਸੇ ਤਰ੍ਹਾਂ ਗੋਲਾ ਵਾਲੀ ਕੁੱਲੀਆਂ ਦੇ ਵਿੱਚ ਇੱਕ ਰਜੇਸ਼ ਨਾਮਕ ਵਿਅਕਤੀ ਦੀ ਜਿਹੜੀ ਆ ਉਹ ਮੌਤ ਹੋਈ ਆ। ਉਧਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਤੇ ਪੰਜਾਬ ਦੇ ਸਾਬਕਾ ਵਜ਼ੀਰ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਜਿਹੜਾ ਟਵੀਟ ਕੀਤਾ ਜਿਹਦੇ 'ਚ ਸਰਕਾਰ ਦੀ ਜਵਾਬ ਤਲਬੀ ਕੀਤੀ ਹੈ, ਉਹਦੇ ਵਿੱਚ ਉਹ ਲਿਖਦੇ ਨੇ ਕਿ ਮਜੀਠੇ ਹਲਕੇ 'ਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਮੌਤਾਂ ਦਾ ਪਹਿਲਾਂ ਤਾਂ ਸਰਕਾਰ ਨੇ ਮ੍ਰਿਤਕਾਂ ਦਾ ਪੋਸਟਮਾਰਟਮ ਨਹੀਂ ਕਰਵਾਇਆ। ਸਰਕਾਰ ਨੇ ਹਰ ਹੀਲਾ ਵਰਤਿਆ ਜਿਸ ਇਸ ਘਟਨਾ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਸਰਕਾਰ ਤੇ ਇਲਜ਼ਾਮ ਲੱਗੇ ਨੇ। ਨਾਲ ਦੀ ਨਾਲ ਕਿਹਾ ਕਿ ਹੁਣ ਬਾਬਾ ਬਕਾਲਾ ਸਾਹਿਬ ਹਲਕੇ ਵਿੱਚ ਵੀ ਨਜਾਇਜ਼ ਸ਼ਰਾਬ ਦੀ ਵਿਕਰੀ ਸ਼ਰੇਆਮ ਸ਼ਰੇਆਮ ਹੋ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਇੱਕ ਪੀਆਰ ਕੈਂਪੇਨ ਤੋਂ ਵੱਧ ਕੁਝ ਨਹੀਂ ਹੈ। ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਅਤੇ ਨਸ਼ਿਆਂ ਦੀ ਸਮੱਸਿਆ ਬੇਹੱਦ ਗੰਭੀਰ ਹੈ। ਉਹਨੇ ਵੀ ਜ਼ਿਕਰ ਕੀਤਾ ਕਿ ਇਹ ਸਭ ਲਈ ਪੰਜਾਬ ਦੇ ਮੁੱਖ ਮੰਤਰੀ ਅਤੇ ਐਕਸਾਈਜ਼ ਮੰਤਰੀ ਹਰਪਾਲ ਸਿੰਘ ਚੀਮਾ ਜਿਹੜੇ ਨੇ ਉਹ ਦੋਸ਼ੀ ਨੇ। ਹੁਣ ਇਹ ਇਹਨਾਂ ਨੇ ਜਿਹੜਾ ਸਭ ਤੋਂ ਇੱਕ ਟਵੀਟ ਵੀ ਬਿਕਰਮ ਸਿੰਘ ਮਜੀਠੀਆ ਨੇ ਕੀਤਾ ਕਿ ਮਜੀਠੇ ਹਲਕੇ 'ਚ ਹੋਈਆਂ ਅਠਾਈ ਮੌਤਾਂ ਤੋਂ ਬਾਅਦ ਵੀ ਸ਼ਰਾਬ ਮਾਫੀਆ ਸ਼ਰੇਆਮ ਸ਼ਰਾਬ ਵੇਚ ਰਿਹਾ। ਇਹ ਵੀਡੀਓ ਬਾਬਾ ਬਕਾਲਾ ਸਾਹਿਬ ਦੇ ਟੌਂਗ ਪਿੰਡ ਦੀ ਹੈ। ਜ਼ਿਕਰਯੋਗ ਹੈ ਕਿ ਬਾਬਾ ਬਕਾਲਾ ਸਾਹਿਬ ਦੇ MLA dalbir singh tong ਦਾ ਇਹ ਜੱਦੀ ਪਿੰਡ ਆ। ਨਜਾਇਜ਼ ਸ਼ਰਾਬ ਖਰੀਦਣ ਵਾਲਾ ਵਿਅਕਤੀ ਦੱਸ ਰਿਹਾ ਹੈ ਕਿ ਨਜਾਇਜ਼ ਸ਼ਰਾਬ ਦੀ ਵਿਕਰੀ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਦਫ਼ਤਰ ਦੇ ਨੇੜੇ ਹੀ ਹੋ ਰਹੀ ਹੈ। ਬਿਕਰਮ ਸਿੰਘ ਮਜੀਠੀਆ ਵੀ ਲਿਖਦੇ ਨੇ, ਭਗਵੰਤ ਮਾਨ ਜੀ ਹੋਰ ਕਿੰਨੇ ਸਬੂਤ ਚਾਹੀਦੇ ਨੇ ਸ਼ਰਾਬ ਮਾਫੀਆ ਦੇ ਖਿਲਾਫ ਕਾਰਵਾਈ ਕਰਨ ਲਈ, ਜਾਂ ਤੁਸੀਂ ਕਾਰਵਾਈ ਨਹੀਂ ਕਰੋਗੇ ਕਿਉਂਕਿ ਤੁਹਾਡੇ ਆਪਣੇ ਬੰਦੇ ਸ਼ਰਾਬ ਮਾਫੀਆ ਦਾ ਹਿੱਸਾ ਨੇ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਉਹਨਾਂ ਦੇ ਪਿੰਡਾਂ ਦੇ ਵਿੱਚ ਹੀ ਅਗਰ ਸ਼ਰਾਬ ਵਿਕ ਰਹੀ ਆ ਤੇ ਫਿਰ ਇਹ ਬਹੁਤ ਹੀ ਮਾੜੀ ਗੱਲ ਆ, ਪੰਜਾਬ ਸਰਕਾਰ ਵਾਸਤੇ ਸ਼ਰਮ ਵਾਲੀ ਗੱਲ ਆ। ਔਰ ਸਭ ਤੋਂ ਵੱਡੀ ਗੱਲ ਇਹ ਕਿ ਹਾਲਾਂਕਿ ਪੰਜਾਬ ਵੱਲੋਂ ਲਗਾਤਾਰ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਕੰਪੇਨ ਚਲਾਈ ਜਾ ਰਹੀ ਹੈ। ਅੱਜ ਵੀ ਵੱਡੇ ਪੱਧਰ ਤੇ ਪੰਜਾਬ ਸਰਕਾਰ ਦੀ ਇੱਕ ਕੰਪੇਨ ਆ। ਅੱਜ ਵੀ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਕੀ ਕਿਨਾ ਇਸ਼ਤਿਹਾਰ ਦਿੱਤੇ ਗਏ ਨੇ। ਉਹ ਪਹਿਲੇ ਪੰਨੇ ਤੇ ਇਸ਼ਤਿਹਾਰ, ਉਹ ਵੀ ਤੁਸੀਂ ਇੱਕ ਵਾਰ ਝਾਤੀ ਮਾਰ ਸਕਦੇ ਹੋ। ਪੰਜਾਬ ਦੀਆਂ ਨਹੀਂ, ਦੇਸ਼ ਭਰ ਦੀਆਂ ਅਖਬਾਰਾਂ ਤੇ ਇਹ ਪਹਿਲੇ ਪੰਨੇ ਤੇ ਜਿਹੜੇ ਇਸ਼ਤਿਹਾਰ, ਹਰ ਪਲ ਅਖਬਾਰ ਜਿੱਡੀ ਵੱਡੀ ਅਖਬਾਰ ਆ ਉਹਦੇ ਤੇ ਘੱਟੋ ਘੱਟ ਸੱਤ ਅੱਠ ਲੱਖ ਰੁਪਏ ਦਾ ਪਹਿਲੇ ਪੰਨੇ ਤੇ ਐਡ ਚੱਲਦੀ ਆ। ਇਹਦੇ 'ਚ ਲਿਖਿਆ ਹੈਗਾ, ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ, ਹਰ ਹੁਣ ਹਰ ਪਿੰਡ ਹਰ ਸ਼ਹਿਰ ਹੋਵੇਗਾ ਨਸ਼ਾ ਮੁਕਤ। ਪਿਛਲੀਆਂ ਸਰਕਾਰਾਂ ਨੇ ਨਸ਼ਾ ਤਸਕਰਾਂ ਨਾਲ ਮਿਲ ਕੇ ਪੰਜਾਬ ਨੂੰ ਬਰਬਾਦ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ, ਪਰ ਹੁਣ ਤੁਹਾਡੀ ਆਪਣੀ ਸਰਕਾਰ ਨੇ ਨਸ਼ਾ ਵਿਰੁੱਧ ਯੁੱਧ ਛੇੜ ਦਿੱਤਾ ਹੈ। ਅਸੀਂ ਪੰਜਾਬ ਵਿੱਚੋਂ ਨਸ਼ਾ ਖਤਮ ਕਰਕੇ ਹੀ ਦਮ ਲਵਾਂਗੇ। ਤੁਸੀਂ ਵੀ ਆਪਣੇ ਪਿੰਡ ਵਿੱਚ ਨਸ਼ਾ ਮੁਕਤੀ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਜ਼ਰੂਰ ਨਿਭਾਓਗੇ ਅਤੇ ਨਸ਼ਾ ਮੁਕਤ ਪੰਜਾਬ ਬਣਾਓਗੇ। ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ। ਹੁਣ ਸਵਾਲ ਹੈ ਕਿ ਜਿਹੜੇ ਆ ਐਮਐਲਏ ਦੇ ਪਿੰਡਾਂ ਦੇ ਵਿੱਚ ਸ਼ਰਾਬ ਵਿਕਦੀ, ਕੀ ਉਹ ਨਸ਼ਾ ਮੁਕਤੀ ਯਾਤਰਾ ਦੇ ਵਿੱਚ ਜਾਣਾ, ਉਹਨਾਂ ਦਾ ਜਾਣਾ ਚੰਗਾ ਲੱਗਦਾ? ਕੀ ਉਹ ਜਾਣਗੇ? ਜੇ ਜਾਣਗੇ ਤੇ ਉਹ ਕਿਹੜੇ ਮੂੰਹ ਦੇ ਨਾਲ ਜਾਣਗੇ? ਪਰ ਉਹ ਸਵਾਲ ਹੈ, ਸਰਕਾਰ ਯੁੱਧ ਨਸ਼ਾ ਵਿਰੁੱਧ ਲੈ ਕੇ ਨਸ਼ਾ ਮੁਕਤੀ ਯਾਤਰਾ ਸ਼ੁਰੂ ਕਰ ਰਹੀ ਆ, ਪਰ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਔਰ ਨਸ਼ਾ ਮੁਕਤੀ ਯਾਤਰਾ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਪਿੰਡਾਂ ਦੇ ਵਿੱਚ ਹੀ ਅਗਰ ਗੈਰ ਕਾਨੂੰਨੀ ਸ਼ਰਾਬ ਵਿਕ ਰਹੀ ਆ ਤੇ ਫਿਰ ਤਾਂ ਰੱਬ ਹੀ ਰਾਖਾ। ਪਰ ਮੁੱਖ ਮੰਤਰੀ ਭਗਵੰਤ ਮਾਨ ਦੇ ਯਤਨਾਂ ਦੀ ਗੱਲ ਕੀਤੀ ਜਾਵੇ ਤਾਂ ਗੱਲ ਉਹਨਾਂ ਦੇ ਯਤਨਾਂ ਦੇ ਤੇ ਠੀਕ ਆ, ਪਰ ਕੀ ਉਹਨਾਂ ਦੇ ਯਤਨਾਂ ਨੂੰ ਐਮਐਲਏ ਅੱਗੇ ਜਾ ਕੇ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਾ ਕੇ ਕੀ ਉਸ ਅਮਲ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ, ਜਾਂ ਫਿਰ ਆਮ ਆਦਮੀ ਪਾਰਟੀ ਦੇ ਐਮਐਲਏ ਕੁਝ ਹੋਰ ਕਰ ਰਹੇ ਨੇ ਤੇ ਸਰਕਾਰ ਦਾ ਮੰਤਵ ਕੁਝ ਹੋਰ ਹੈ, ਜਾਂ ਸਰਕਾਰ ਦਾ ਮੰਤਵ ਆਮ ਆਦਮੀ ਪਾਰਟੀ ਦੇ ਐਮਐਲਏ ਨਹੀਂ ਸਮਝ ਰਹੇ? ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।